ਲੈ ਜਾ, ਲੈ ਜਾ ਜਿੱਥੋਂ ਲਿਆ। ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ JOHAL DESI WEB ਤੇ ਤੁਹਾਡਾ ਸਵਾਗਤ ਹੈ। ਉਹ ਨਹੀਂ ਤੇਰਾ ਹਾਲ ਨਾ ਦਾ ਕੋਈ ਨਹੀਂ, ਤੂੰ ਕੰਮ ਚੋਰ ਬੜਾ। ਆ ਜਾ, ਆ ਜਾ ਗਾਣ।
ਆਹ ਵੇਖੀ ਨੇ ਵੀੜ
ਭੋਰਾ ਮਿੱਟੀ ਲੈਣ ਜਾਣਾ, ਦੋ ਬਾਲਟੇ ਰੇੜੀ ਚੁੱਕ ਲਈ, ਸਾਰਾ ਮਾਂ ਥੱਲਿਓਂ ਆ ਖਰਾਬ ਕਰ ਦੇਣਾ। ਗਾਚਾ ਗੁੱਚਾ
ਉਹਦੇ ਗਿੱਲਾ ਮੈਂ
ਗਿੱਲਾ, ਰੇੜੀ ਤੁਰਨੀ ਨੀ ਗੀ। ਉਹ ਬਾਲਟਾ ਲਿਆ, ਬਾਲਟਾ ਬਾਲਟਾ ਲੈ, ਰੇੜੀ ਨਹੀਂ ਤੁਰਨੀ।
ਬਾਲਟਾ ਲੈਣ ਚੱਲਿਆ।
ਮੰਨ ਮੰਨ, ਰੇੜੀ ਬੈਗ ਹੀ ਲੈ ਜਾ, ਲੈ ਜਾ, ਲੈ ਜਾ ਜਿੱਥੋਂ ਲਿਆ। ਛੇਤੀ ਆਇਆ, ਛੇਤੀ। ਇੱਥੋਂ ਥੋੜੀ ਚੱਕਣੀ ਆ। ਲਾਲ ਮਿੱਟੀ, ਲਾਲ ਮਿੱਟੀ। ਪੋਚਾ ਫੇਰਨਾ ਆਂਦੇ। ਪੱਠੇ ਬੀਜੇ, ਪੱਠੇ ਉੱਗੇ ਬੜੇ ਵਿਰਲੇ। ਦੇ ਵਿੱਚ ਮੈਂ ਤੋਰੀਆ ਪਾਇਆ ਸੀਗਾ, ਨਿਕਲਣ ਡਿਆ ਮਾੜਾ ਮਾੜਾ। ਥੋੜੇ ਬਹੁਤ ਹੋ ਜਾਣਗੇ, ਫਿਰ ਇਹਦੇ 'ਚ ਮੱਖਣ ਘਾਹ ਲਾਵਾਂਗੇ ਤੇ ਪਰਲੇ ਬੰਨੇ ਬੀਜਾਂਗੇ ਸ਼ਟਾਲਾ ਬਰਸੀਨ। ਉਹ ਥੋੜਾ ਜਿਹਾ ਗਾਚਾ ਰਹਿ ਗਿਆ, ਵੱਢ ਕੇ ਸਾਰਾ ਤੋੜ ਤੱਕ ਪਰਲੀ ਸਾਈਡ ਜਿਹੜਾ ਉਹ ਸ਼ਟਾਲਾ ਬੀਜ ਦਾਂਗੇ। ਇੱਧਰ ਫਿਰ ਮੱਖਣ ਘਾਹ ਲਾਵਾਂਗੇ। ਆ ਜਾ, ਆ ਜਾ, ਆ ਜਾ, ਆ ਜਾ, ਛੇਤੀ ਆ ਜਾ, ਲੇਟ ਹੋ ਗਏ ਕੰਮ।
ਐ ਚ ਕੀ ਪਾਉ ਫੁੱਫੜ ਜੀ ਮਿੱਟੀ, ਮੈਨੂੰ ਇਹ ਦੱਸੋ ਪਹਿਲਾਂ।
ਉਹ ਤੂੰ ਆਪਾਂ ਬਲੈਤ ਜਾਣਾ ਸੌ ਫੁੱਟ ਤੇ ਤੇ ਆ ਸੁੱਟਣਾ ਆਪਾਂ ਜਾ ਕੇ।
ਇਹ ਚ ਫੁੱਟ ਵੀ ਨਹੀਂ, ਇਹ ਚ ਫੁੱਟ, ਇਹ ਚ ਇਹ ਚ ਫੁੱਟ ਵੀ ਨਹੀਂ ਪੈਣੀ ਮਿੱਟੀ, ਇਹ ਚ ਕੀ ਬਣੂ ਮੈਨੂੰ ਦੱਸੋ ਪਹਿਲਾਂ।
ਚਾਹੀ ਚਾਹੀ ਚਾਰ ਬਾਲਟੇ ਚਾਹੀਦੇ, ਫੜ ਰੱਖ ਗਾਂ ਲਿਆ।
ਚਾਰ
ਬੂਟੇ ਤੋੜਤੇ, ਅੱਗੇ ਨਹੀਂ ਹੈਗੇ ਪੱਠੇ ਵਿਰਲੇ ਆ। ਫੜ ਭਰ ਇੱਥੋਂ, ਇੱਥੋਂ ਭਰ ਮਾੜਾ ਜਿਹਾ। ਉਹ ਬੂਟੇ ਭੰਨੀ ਜਾਂਦਾ ਆ ਗਾਚਾ, ਅੱਗੇ ਨਹੀਂ ਹੈਗਾ। ਉੱਚੀ ਉੱਚੀ ਚੁੱਕਾ, ਉੱਚੀ ਉੱਚੀ। ਸ਼ਾਬਾਸ਼, ਵੀਡੀਓ ਬਣ ਰਹੀ ਤੇਰੀ। ਚੱਲ ਚੱਲ ਚੱਲ, ਸ਼ਾਬਾਸ਼, ਬਸ ਬਸ ਬਸ, ਹਾਂ ਛੱਡਿਆ।
ਇਹ ਚ ਕੀ ਜਾਊ ਮੈਨੂੰ ਦੱਸੋ ਮੈਨੂੰ।
ਉਹ ਦੋ ਤਿੰਨ ਬਾਲਟੇ ਖੜਨੇ ਜਾ, ਛੇਤੀ ਆ, ਰੌਲਾ ਨਾ। ਚੱਲ ਚੱਲ, ਉਹ ਬੂਟੇ ਨਾ ਭੰਨੀ ਜਾ, ਉਹਨੇ ਦਾ ਨੁਕਸਾਨ ਕਰ ਦੇਣਾ ਤੂੰ ਮੇਰਾ। ਪੰਡ ਇੱਕ ਪੱਠਿਆਂ ਦੀ ਖਰਾਬ ਕਰ ਦੇਣੀ ਆ। ਇਹਨਾਂ ਨੇ ਮਕਾਨ ਬਣਾਇਆ, ਰੋਡ ਰਾੜ ਜੇ ਬੜੇ ਟਿੱਕੇ।
ਚੱਲ ਚੱਕ। ਪਿਛਲੀ ਵਾਰ ਉਧਰ ਬੀਜਿਆ ਸੀ ਸ਼ਟਾਲਾ, ਕਹਿੰਦੇ ਜਗ੍ਹਾ ਬਦਲ ਕੇ ਬੀਜਣਾ ਚਾਹੀਦਾ, ਹਰ ਵਾਰ ਪੈਲੀ ਬਦਲਣੀ ਚਾਹੀਦੀ ਆ। ਮਗਰ ਫੋਟ ਹੋ ਗਈ ਥੋੜ੍ਹੀ ਜਿਹੀ ਚਰੀ ਦੀ, ਇਹ ਵੀ ਵੱਢ ਲਾਂਗੇ। ਬਸ ਇੱਕ ਦਿਨ ਦੇ ਜਾਂ ਪੱਠੇ ਆ, ਥੋੜ੍ਹੇ ਥੋੜ੍ਹੇ ਵੱਢੇ ਤੇ ਦੋ ਦਿਨ ਲੰਘ ਜਾਣਗੇ। ਫਿਰ ਇਹਨੂੰ ਵਾਹ ਕੇ ਰੋਟਾਵੇਟਰ ਨਾਲ ਵਧੀਆ ਕਰਕੇ ਇਹਦੇ ਵਿੱਚ ਬੀਜਦੇ ਆ ਸ਼ਟਾਲਾ। ਬਾਹਰ ਦਮਨ ਟੋਕਾ ਖੋਲ੍ਹ ਕੇ ਬੈਠਾ, ਦੇਖਦੇ ਆ ਜਾ ਕੇ ਕੀ ਕਰਨ ਡਿਆ ਟੋਕੇ ਨੂੰ।
ਹਾਂਜੀ, ਉਹਨੂੰ ਮਿੱਠਾ ਜਗਾਈ ਜਾਓ, ਚਲੋ ਚੱਲੋ। ਅੰਡਾ ਭਰ ਭਰ ਕੇ ਟੋਕਾ ਖਰਾਬ ਹੋ ਗਿਆ ਏ, ਗਏ ਆ ਵੇਖਣ। ਤੇਲ ਕਦੀ ਪਾਇਆ ਨਹੀਂ ਟੋਕੇ ਟੋਕਾ।
ਹਾਂਜੀ ਟੋਨੀ, ਕਿੱਧਰ ਚੱਲੇ ਆ?
ਗਾਲੀ ਖੋਲਣ ਚੱਲੇ ਜੇ।
ਪੁੱਠਾ ਬੋਲਣ ਚੱਲੇ ਆ।
ਠੀਕ ਹੈ, ਨਾਲ ਨਾਲ ਫਿਲਮ ਬਣਾਈ ਜਾ ਨਾ, ਨਾਲ ਨਾਲ ਬਣਾ ਲਈ।
ਆ ਉਹ ਕੱਲ ਉੱਥੇ ਮੇਲਾ ਏ ਬਾਬਾ ਭਾਈ ਵਾਲਾ ਸਾਹਿਬ, ਆ ਸਾਹਮਣੇ ਗੁਰਦੁਆਰਾ ਸਾਹਿਬ। ਇੱਥੇ ਕੱਲ੍ਹ ਨੂੰ ਮੇਲਾ ਅਖੰਡ ਪਾਠ ਸਾਹਿਬ ਆਰੰਭ। ਅੱਜ ਦੂਜਾ ਦਿਨ ਹੈ ਤੇ ਕੱਲ੍ਹ ਨੂੰ ਭੋਗ ਤੇ ਮੇਲਾ ਲੱਗਣਾ। ਇਹ ਇਮਾਰਤ ਉਸਾਰੀ ਅਧੀਨ ਚੱਲ ਰਿਹਾ ਕੰਮ। ਬਹੁਤ ਜਿਹੜੀ ਕਿਰਪਾ ਮਹਾਂਪੁਰਸ਼ਾਂ ਦੀ, ਬਾਬਾ ਭਾਈ ਵਾਲਾ ਸਾਹਿਬ, ਬਾਬਾ ਸਦਾ ਸਿੰਘ ਜੀ ਭਾਈ ਵਾਲਾ ਸਾਹਿਬ। ਕਾਫੀ ਕੰਮ ਨਿਬੇੜ ਆਏ ਆ। ਹੁਣ ਚਾਹ ਹੋ ਜੇ ਇੱਕ ਵਾਰ, ਚਾਹ ਪੀ ਕੇ ਫਿਰ ਆਪਾਂ ਪੱਠਿਆਂ ਵੱਲ ਹੁੰਦੇ, ਪੱਠੇ ਪੁੱਠੇ ਪਾ ਕੇ ਫਿਰ ਵੇਹਨੇ, ਦਸ ਮਿੰਟ ਟਾਈਮ ਲਾਵਾਂਗੇ ਹੋਰ। ਬਾਹਰ ਪੋਚਾ ਪਾਚਾ ਹੋ ਗਿਆ, ਮੇਲੇ ਦਾ ਕਰਕੇ ਤਿਆਰੀਆਂ ਚੱਲ ਰਹੀਆਂ। ਲਓ ਜੀ, ਪੱਠੇ ਪਾਤੇ ਆ ਟਾਈਮ ਨਾਲ ਹੀ, ਸਵੇਰ ਲਈ ਕੁਤਰਨੇ ਆ।
ਬੱਲੇ ਟੋਨੀ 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 ਟੋਨੀ, ਦੋ ਦਿਨ ਸਾਡੇ ਕੋਲ, ਟੋਨੀ ਨੇ ਚੱਲ ਜਾਣਾ ਮੁੜ ਕੇ ਤੇ ਮੁੜ ਕੇ ਮੁੜ ਕੇ ਪੰਜ ਵਜੇ ਪਿਆ ਕਰਨੇ ਪੱਠੇ, ਹਨਾ? ਪੰਜ ਵਜੇ ਪਿਆ ਕਰਨੇ ਮੁੜ ਕੇ, ਲੈ ਲਓ ਨਜ਼ਾਰੇ ਦੋ ਦਿਨ। ਹਾਂ, ਤੂੰ ਬੜਾ ਤੂੰ ਬੜਾ ਮਸਤੀ ਹੈ।
ਚੱਲ ਚੱਲ, ਇੱਕ ਮਿੰਟ
ਬਹੁਤ ਤੈਨੂੰ ਮਸ਼ਰੇਂਗਾ ਚੜਿਆ, ਸੋਹਣੀ ਬੜੀ ਹੈ ਨਾ ਤੂੰ, ਸਾਰਿਆਂ ਨਾਲੋਂ ਜ਼ਿਆਦਾ ਸੋਹਣੀ ਹੈ ਨਾ ਤੂੰ। ਹੈਂ ਯਾਰ, ਬੜੀ ਅੰਤਰੀ ਉਹ ਕੰਨ ਕੰਨ ਮਾਰਦੀ ਗਾੜੀ। ਹਾਂ, ਤੂੰ ਵੀ ਬਣਾਉਣੀ ਆ ਲੈ, ਤੂੰ ਨਾ ਕਿਤੇ ਰਹਿ ਜਾਈਂ।
ਮਾੜੇ ਪਾਲੋ ਆਈ ਦੀ ਜਿਹੜੀ ਪਾਲੋ ਕਲਿੱਪ, ਪਰਸੋਂ ਆਇਆ, ਪਰਸੋਂ ਮੋਬਾਈਲ ਭੁੱਲ ਜਾਣਾ ਹੈ।
ਉਦੋਂ ਬਾਅਦ ਆਲੂ ਚੀਰੋ। ਮੋਬਾਈਲ ਅਸੀਂ ਆ ਉੱਥੇ ਬੰਦ ਆ ਕਰਨਾ, ਟਰਾਈਪੋਡ ਲਾ ਕੇ,
ਪਰਸੋਂ ਮੋਬਾਈਲ ਭੁੱਲ ਜਾਣਾ ਤੁਸੀਂ ਵੇਖ ਕੇ ਕਿੱਥੇ ਪਿਆ।
ਟਰਾਈਪੋਡ ਲਾ ਕੇ।
ਇਹ ਅਗਲੀ ਆਈ ਦੀ
ਇੱਧਰ ਖੁਰਲੀ ਨਵੀਂ ਬਣਾ ਰਹੇ ਆ ਗਾਇਸ,
ਉਹ ਵੀ ਅੱਧਾ ਦੇਣੀ ਆ।
ਇੱਧਰ ਖੁਰਲੀ ਨਵੀਂ ਬਣੂਗੀ ਤੇ ਫਿਰ ਅੱਗੇ ਪਸ਼ੂ ਹੋਰ ਵਧਾਏ ਜਾਣਗੇ।
ਭਾਰੀ
ਜਿੱਦਾਂ ਇੱਧਰ ਬਣੀ ਆ, ਉੱਦਾਂ ਇੱਧਰ ਬਣਨੀ ਤੇ ਵਿੱਚ ਜਗ੍ਹਾ ਇਹਨੂੰ ਪੱਕਾ ਕਰਕੇ ਇਹਦੇ ਵਿੱਚ ਦੀ ਪੱਠੇ ਪਾਉਣ ਨੂੰ ਜਾਂ ਵੰਡ ਵੁੰਡ ਰੱਖਣ ਨੂੰ। ਉਹਦੇ ਪਿੱਛੇ ਉਧਰ ਨਾਲੀ ਬਣੂਗੀ, ਫਰਸ਼ ਪਊਗਾ, ਸੇਮ ਇਹੋ ਚੀਜ਼ ਇੱਧਰ ਬਣੂਗੀ ਪ੍ਰੋਪਰ। ਇੱਥੋਂ ਦਿਖਾਉਣੇ ਇੱਦਾਂ ਦੋਵੇਂ ਬੰਨੇ ਖੁਰਲੀ ਵਿੱਚ ਦੀ ਜਾਓ, ਪੱਠੇ ਪਾਓ ਰਮਾਨ ਨਾਲ, ਨਾ ਗੋਹੇ ਨਾ ਪੈਰ ਲਿਬੜਨਾ। ਓਕੇ ਆ ਜੀ, ਤੇ ਆਪਾਂ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਆਂ। ਕੱਲ ਨੂੰ ਮੇਲੇ ਦੀ ਵੀਡੀਓ ਲੈ ਕੇ ਆਵਾਂਗੇ ਤੇ ਜਰੂਰ ਵੇਖਿਓ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕੱਲ ਦੀ ਵੀਡੀਓ ਜਰੂਰ ਵੇਖਣਾ। ਮੇਲੇ ਦੀਆਂ ਵੀਡੀਓ ਸ਼ਾਇਦ ਕੱਲ ਜੇ ਕਬੱਡੀ ਦੀ ਵੀ ਸ਼ਾਇਦ ਬਣਾਈਏ।
ਮਾਰੇ ਮਾਰੇ ਗਾਵਾਂ ਪਾਉਣੇ।
ਸੋ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ। ਟੋਨੀ, ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਟੋਨੀ ਨੇ ਕੱਲ ਦਾ ਮੇਲਾ ਵੇਖ ਕੇ ਨੇ ਛੁੱਟੀ ਪਾਈ,
ਕੱਲ ਦਾ ਮੇਲਾ ਵੇਖ ਕੇ ਪਰਸੋਂ ਟੋਨੀ ਧਨਾਇਆ ਜਾ ਰਿਹਾ ਵਾਪਸੀ, ਛੁੱਟੀ ਜਾ ਰਿਹਾ ਬਾਰਡਰ ਤੇ।
ਛੁੱਟੀ ਆ ਰਿਹਾ ਬਾਰਡਰ ਤੇ। ਲੋਕੀ ਬਾਰਡਰ ਤੋਂ ਛੁੱਟੀ ਆਉਂਦੇ, ਬਾਰਡਰ ਤੇ ਜਾ ਰਿਹਾ, ਵਾਹਗਾ ਬਾਰਡਰ ਅਟਾਰੀ।